ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai ਚੈਨਲ ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰੇ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੇਖੋ ਜੀ, ਘਰ ਦੇ ਕੰਮਕਾਰ ਤੇ ਆਪਾਂ ਖਤਮ ਕਰ ਲਏ ਨਾ, ਜਿਹੜੇ ਥੋੜੇ ਬਹੁਤੇ ਰਹਿ ਗਏ ਉਹ ਅੱਗੇ ਕਰਾਂਗੇ। ਹੁਣ ਚੱਲੇ ਅੱਜ ਦੇਖੋ ਕੀ ਕੀ ਕਰਦੇ ਆ, ਕੀ ਲਿਆਉਂਦੇ ਆ ਸ਼ਹਿਰੋਂ ਅੱਜ ਨਾ, ਤੇ ਤੁਹਾਨੂੰ ਦਿਖਾ- ਦਿਖਾਉਂਦੇ ਆ, ਲਿਆਉਂਦੇ ਆ, ਲਿਆ ਕੇ ਦਿਖਾਉਂਦੇ ਆ। ਤੇ ਦੇਖੋ ਗਿਆਰਾਂ ਵਜੇ ਦਾ ਹੋ ਗਿਆ ਟਾਈਮ ਤੇ ਦੁਕਾਨਾਂ ਤਕਰੀਬਨ ਖੁੱਲ੍ਹ ਹੀ ਜਾਂਦੀਆਂ ਆ ਇਸ ਟਾਈਮ ਹਨਾ। ਤੇ ਹੁਣ ਮੇਰੀ ਸਿਹਤ ਠੀਕ ਆ, ਭੈਣਾਂ ਕਮੈਂਟ ਕਰਕੇ ਪੁੱਛਦੀਆਂ ਸੀ ਵੀ ਤੁਹਾਡੀ ਸਿਹਤ ਕਿੱਦਾਂ ਹੁਣ, ਤੇ ਹੁਣ ਕਿਰਪਾ ਤੁਹਾਡੀ ਜੀ, ਹੁਣ ਸਿਹਤ ਠੀਕ ਹੈ ਵਾਹਿਗੁਰੂ ਦੀ ਕਿਰਪਾ ਦੇ ਨਾਲ ਹਨਾ। ਤੇ ਜਿਹੜੀ ਗਲਾ ਖਰਾਬ ਹੋਇਆ ਆਪੇ ਹੌਲੀ ਹੌਲੀ ਸਹੀ ਹੋ ਜਾਂਦਾ ਹੁੰਦਾ ਆ। ਤੇ ਬਾਕੀ ਮੈਂ ਠੰਡਾ ਪਾਣੀ ਪੀਂਦੀ ਨਹੀਂ ਹੈਗੀ, ਪਾਣੀ ਮੈਂ ਕੋਸਾ ਪੀਂਦੀ ਹੁੰਦੀ ਆ। ਤੇ ਵੈਸੇ ਪਹਿਲਾਂ ਵੀ ਮੇਰੀ ਆਦਤ ਇਹੀ ਹੁੰਦੀ ਵੀ ਮੈਂ ਪਾ- ਪਾਣੀ ਕੋਸਾ ਪੀਂਦੀ ਹੁੰਦੀ, ਠੰਡਾ ਪਾਣੀ ਮੈਨੂੰ ਬਿਲਕੁਲ ਨਹੀਂ ਪਸੰਦ ਹੈਗਾ, ਕਿਉਂਕਿ ਠੰਡੇ ਪਾਣੀ ਨਾਲ ਗਲਾ ਖਰਾਬ ਹੋ ਜਾਂਦਾ, ਇਸ ਕਰਕੇ ਨਾਰਮਲ ਪਾਣੀ ਪੀਦਾ। ਆਓ ਚਲੀਏ, ਉੱਠੋ ਹੁਣ, ਚਲੋ ਚਲੀਏ ਹੁਣ, ਆ ਜਾਓ। ਤੇ ਖੂਹ ਤੇ ਸਾਡੇ ਕੰਮ ਚੱਲਦਾ ਪਿਆ ਤਾਂ ਮੁੱਢਾਂ ਦੀ ਕਟਾਈ ਹੋ ਰਹੀ ਆ ਤੇ ਡਾਕਟਰ ਸਾਹਿਬ ਖੂਹ ਤੋਂ ਆਏ ਆ ਤੇ ਬੜੇ ਬੀਜ ਚੱਲ ਰਹੇ ਆ, ਪਰ ਫਿਰ ਵੀ ਮੈਂ ਟਾਈਮ 'ਚ ਟਾਈਮ ਕੱਢ ਕੇ ਚਲੋ ਮੈਂ ਕਿਹਾ ਵਿਆਹ ਸਿਰ ਚੜ੍ਹੇ ਆ ਵਾਹਿਗੁਰੂ ਦੀ ਕਿਰਪਾ ਦੇ ਨਾਲ ਹਨਾ, ਵੀ ਚਲੋ ਕੁਛ ਨਾ ਕੁਛ ਖਰੀਦ ਫਰੋਖਤ ਕਰਕੇ ਲੈ ਆਈਏ ਹਨਾ, ਕਿਉਂ ਜਿਹੜੇ ਇਹਨਾਂ ਦੇ ਕੱਪੜੇ ਆ ਉਹ ਤਾਂ ਰੈਡੀਮੇਡ ਮਿਲ ਹੀ ਜਾਣੇ ਆ, ਗੱਲ ਤਾਂ ਮੇਰੀ ਆ ਸੂਟਾਂ ਦੀ ਹਨਾ, ਵੀ ਰਸ਼ ਬੜਾ ਹੁੰਦਾ ਆ। ਤੇ
ਲੈ ਆਈ ਸਪਰਿੰਗ ਰੋਲ ਮੇਰੇ ਲਈ ਵੀਹਾਂ ਵਾਲਾ।
ਓਕੇ ਓਕੇ, ਤੇ ਹੁਣ ਚੱਲਦੇ ਆ। ਫੋਨ ਮੇਰੇ ਹੱਥ 'ਚ ਕੋਲ ਹੀ ਹੈ ਹੈ ਮੈਂ ਕਿਹਾ ਮੈਂ ਫੋਨ ਕਰੇ ਕਿੱਥੇ ਗਿਆ। ਚਲੋ ਜੀ ਤਿਆਰੀ ਕਰੋ, ਚੱਲੀਏ ਹੁਣ। ਧੁੱਪ ਤਾਂ ਹੋ ਗਈ ਹੈ ਹੁਣ। ਸਾਡਾ ਵਾਈਫਾਈ ਬੰਦ ਸੀਗਾ ਅੱਜ ਤੇ ਹੁਣ ਚਾਲੂ ਹੋਇਆ ਵਾਈਫਾਈ। ਮੈਂ ਸਮਾਂ ਕਿ ਵੀਡੀਓ ਅਪਲੋਡ ਕਰਨੀ ਆ। ਹਾਂ ਤੂੰ ਦੱਸ, ਬੋਲ, ਦੇਖਦੀ ਵੀ ਚੱਲੇ ਆ। ਚਲੋ ਲੈ ਲਿਆ ਫੋਨ।
ਅਸੀਂ ਮਰ ਮਰ ਕੇ ਕੀ ਕਹਿੰਦੇ ਹੁੰਦੇ ਆ, ਆਟਾ ਪੀਵੇ ਲੋਕਾਂ ਭਾਣੇ ਵਿਆਹ।
ਮਰ ਮਰ ਕੇ ਬੁੱਢੀ ਗੀਤ ਗਾਵੇ, ਲੋਕਾਂ ਭਾਣੇ ਵਿਆਹ।
ਤੇ ਅੱਧਾ ਮੀਟਰ ਬੈਲਟ ਦੇ ਦੇ, ਬੈਲਟ ਅੱਧਾ ਮੀਟਰ।
ਮੈਂ ਉਹ ਦੇਣਾ ਤੁਸੀਂ ਏਦਾਂ
ਹਾਂਜੀ,
ਤੇ ਲੈਣੇ ਕਿੰਨੀ ਆ?
ਕਰੋ ਹੁਣ
ਅੱਧਾ ਮੀਟਰ ਲੈਣੀ ਹੈ ਤੇ ਪਾਈਪਿੰਗ ਵੀ ਦੇ ਦਿਓ।
ਪਾਈਪਿੰਗ ਸਭ ਹੁੰਦੀ ਆ ਕੋਲ?
ਉਹ ਸਾਰੀ
ਅੱਛਾ, ਲਾਈਨਿੰਗ ਨਹੀਂ, ਪਾਈਪਿੰਗ ਲੈ ਲੈਣੀ ਮੈਂ, ਲਾਗੇ ਆਏ ਆ ਆਪਾਂ ਹੁਣ।
ਪਾਈਪਿੰਗ ਦੀ ਲੋੜ ਹੈਗੀ ਇਹਨੂੰ ਜਾਂ ਲਾਉਣ ਦੀ ਆ?
ਆਹ
ਇਹਨੂੰ ਹਜੇ ਪਾਈਪਿੰਗ ਲੋੜ ਹੈਗੀ ਆ।
ਸਾਰੇ ਕੰਮ ਪੂਰੇ ਕਰਕੇ ਜਾਣੇ ਅੱਜ।
ਪਾਈਪਿੰਗ ਤਾਂ ਉਹਦਾ ਅੱਜ ਬੜੀ ਆ, ਲੱਗ ਗਈ।
ਭਾਜੀ ਪਹਿ- ਪਹਿਲਾਂ ਮੇਰੀ ਗੱਲ ਸੁਣ ਲਓ, ਮੈਨੂੰ ਇੱਕ ਮਿੰਟ
ਉਹ ਨਹੀਂ ਭਾਜੀ, ਮੈਂ ਨਹੀਂ ਬਹੁਤਾ ਕਰਨਾ, ਮੈਨੂੰ ਨਾ ਮੈਂ ਬਹੁਤਾ ਬਾਹਰ
ਸਹੀ ਆ
ਬਦਲਾ
ਬਾਰ ਬਾਰ ਨਾ ਘਰੇ
ਭਾਜੀ, ਅਸੀਂ ਸਾਨੂੰ ਮੁੜ ਕੇ ਵੀ ਆਉਣਾ, ਹੁਣ ਜੋਗੇ ਕਰਦੇ ਤੁਸੀਂ।
ਮੈਨੂੰ ਇੱਕ ਮਿੰਟ ਜੋ ਆਏਗਾ
ਬਾਰ ਬਾਰ ਨਾ ਘਰੇ
ਆਹੋ,
ਵਾ
ਅਸੀਂ ਮੁੜ ਕੇ ਵੀ ਆਉਣਾ ਆ।
ਦੋ ਸੌ ਰੁਪਏ ਇੱਚੋਂ ਲੈਣਾ, ਹੁਣ ਅੱਗੋਂ ਜੋ ਜੋ ਲੈਣਾ ਲਈ ਜੋ ਤੁਸੀਂ।
ਨਹੀਂ ਨਹੀਂ, ਮੈਂ ਨਹੀਂ ਦੋ ਸੌ ਦੇਣਾ ਹੈਗਾ।
ਮੈਂ ਹੁਣ ਨਾ ਹੁਣ ਕਹੀਓ ਨਾ ਕੁਛ ਨਾ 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 ਦੋ ਸੌ ਇੱਚੋਂ ਲੈਣਾ।
ਨਹੀਂ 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 ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ ਭਾ।
ਆ ਆ ਕਿ ਆ ਕਿੰਨੀ ਲੈਣੀ ਹੈ ਜੀ ਬੈਲਟ?
ਨਹੀਂ, ਇਹ ਕੀ ਆ? ਉਹ ਅੱਛਾ, ਇਹ ਬੈਲਟ ਆ।
ਬੈਲਟ ਕਰ ਦਿਓ ਅੱਧੀ।
ਅੱਧਾ ਪੰਜਾਹ ਢਾਈ
ਹਾਂਜੀ,
ਨਹੀਂ, ਉਹ ਮੈਂ ਕਿਹਾ ਇੱਕ ਪਹਿਲਾਂ ਉਹਦਾ ਚੱਪਲ ਮਿਲਦੀ ਹੈ ਇੱਕ ਹੈ।
ਸੌ।
ਬਸ ਮੈਂ ਪੰਜਾਹ ਮੋੜ
ਤੇ ਉਹ ਲਾਈਨਿੰਗ ਕਰ ਦਿਓ।
ਸੱਚੀ ਮੈਂ ਇਹਨੂੰ ਆਖਦਾ ਭਾਜੀ।
ਹੁਣ ਜੋ ਜੋ ਲੈਣਾ ਤੁਸੀਂ।
ਲਓ, ਤੁਹਾਡਾ ਬਲੌਗ ਬਣਾਤਾ ਮੈਂ ਹੁਣ,
ਬਸ।
ਹੈਂ?
ਤੁਹਾਡਾ ਬਲੌਗ ਬਣਾਤਾ ਹੁਣ ਮੈਂ, ਤੁਹਾਨੂੰ ਨੈਟ ਤੇ ਚਾੜ ਦੇਣਾ ਹੁਣ।
ਅੱਛਾ, ਅ- ਤੁਸੀਂ ਇਹ ਬਣਾਉਂਦੇ ਨਾ?
ਯੂਟਿਊਬ ਤੇ।
ਹਾਂਜੀ ਹਾਂਜੀ,
ਆਹੋ, ਤੁਹਾਨੂੰ ਦੱਸਿਆ ਤਾਂ ਪਤਾ ਹੈ ਤੁਹਾਨੂੰ।
ਆਹੋ, ਪਤਾ ਮੈਨੂੰ।
ਹਾਂ, ਬਣਾਉਣੇ ਬਲੌਗ ਆਪਾਂ।
ਤੁਹਾਡੇ ਸੂਟਾਂ ਦੀ ਮਸ਼ਹੂਰੀ ਕਰ ਦੇਣੀ।
ਤੇ ਦੁਕਾਨ ਦਾ ਕੀ ਨਾਂ ਆ?
ਹੈਂ?
ਕੀ ਨਾਂ ਹੈ ਦੁਕਾਨ ਦਾ?
ਸਮੀਤ ਦੀ ਹੱਟੀ, ਜ਼ਿਆਦਾ ਸੌਦਾ ਥੋੜੀ ਖੱਟੀ।
ਉਹ ਨਹੀਂ, ਸਮੀਤ ਦੀ ਹੱਟੀ ਨਾ ਹੈ, ਇਹ ਲੁਧਿਆਣੇ ਵਾਲੀ ਗੱਲ ਕਰਨ ਲੱਗ।
ਹਾਂ ਗਲਾਸ
ਲੁਧਿਆਣੇ ਰੱਖੀ ਹੁੰਦੀ ਆ ਪੰਜਾਬ ਦਾ ਅਸ਼ੋਕ ਦੀ ਦੁਕਾਨ ਆ।
ਸਹੀ ਗੱਲ ਨਾ ਤਾਂ ਫਿਰ ਪਛਾਣ ਹੁੰਦੀ ਨਾ, ਪਤਾ ਲੱਗਦਾ ਆ।
ਤੇ ਉੱਪਰੋਂ ਮਾਲ ਲਿਆ ਕੇ ਥੱਲੇ ਲਾਈ ਜਾਂਦਾ।
ਸਿੱਧਾ ਕਹਿ ਸਮੀਤ ਦੀ ਹੱਟੀ ਭੁਲੱਥ ਮੇਨ
ਹਾਂਜੀ
ਬੋਲੋ ਫੇਰ।
ਬਾਜ਼ਾਰ, ਪੁਰਾਣੇ ਪ- ਪੁਰਾਣੇ ਸਾਡੇ ਸੱਜਣ ਜਿੱਦਾਂ ਇਹਨਾਂ ਨਾਂ ਅੰਕਲ ਹੁੰਦਾ ਕੀਮਤੀ ਲਾਲ ਜੀ।
ਸਾਡੀ ਪੁਰਾਣੀ ਦੁਕਾਨ ਆ, ਸਾਰਾ ਪਲੱਥ ਛੱਡ ਕੇ ਅਸੀਂ ਇੱਥੇ ਆਉਂਦੇ ਆ।
ਫਿਰ ਕੀਮਤੀ ਕੀਮਤੀ ਲਾਲ ਜੀ ਨਾ ਆਓਗੇ ਕੋਈ ਸੌਰੀ ਕਈ ਦਾ ਭੁਲੇਖਾ ਲੱਗ ਜਾਂਦਾ ਵਾ।
ਨਹੀਂ ਨਹੀਂ, ਕੋਈ।
ਅੰਕਲ ਜੀ ਸਾਡੇ ਵੱਡੇ ਵਾ। ਇਹ ਛੋਟ ਅਸੀਂ ਤਾਂ ਛੋਟੇ ਛੋਟੇ ਜਿਹੀ ਦੁਕਾਨ ਤੇ ਆਉਂਦੇ ਆਉਂਦੇ ਹੁੰਦੇ ਸੀਗੇ।
ਹਾਂਜੀ ਹਾਂਜੀ।
ਅਸੀਂ ਕਿਹੜੇ ਕਦੇ ਹੁਣ ਆਉਣ ਲੱਗੇ, ਅਸੀਂ ਵੀ ਤਾਂ ਬ- ਉਮਰ ਲੰਘ ਗਈ ਸਾਡੀ ਵੀ।
ਉਹੀ।
ਸਾਡਾ ਨਿਹੰਗ ਕੌਣ ਸੀ? ਵਾ ਉਹ ਹੈ।
ਤਾਇਆ ਸੀ ਮੇਰਾ। ਉਹ ਤੋਂ ਪਹਿਲਾਂ ਉਹ ਤਾਇਆ ਹੁੰਦਾ ਸੀ, ਉਹ ਸਾਡੇ ਪਹਿਲਾਂ ਸਾਰੇ ਆਉਂਦੇ ਸੀ ਉਹੀ।
ਹਾਂ, ਨਹੀਂ ਉਹ ਆਹ, ਮੈਨੂੰ ਉਹਦਾ ਚੇਤਾ।
ਹਾਂਜੀ,
ਉਹ ਚੋਲਾ ਖੜਦਾ ਹੁੰਦਾ ਨੀਲਾ ਚੋਲਾ ਵੀ ਉਹਦਾ ਮੇਰਾ ਖਿਆਲ ਸੱਤ ਅੱਠ ਪੰਜ ਛੇ ਮੀਟਰ ਚ ਬਣਦਾ ਹੁੰਦਾ ਸੀਗਾ ਜ਼ਿਆਦਾ ਹੀ।
ਤੇ
ਲੰਬੇ ਹੁੰਦੇ ਨਾ ਉਹ
ਹੂੰ ਇਹ ਆ ਜੀ ਸਮੀਤ ਦੀ ਦੁਕਾਨ
ਚੌਲੇ
ਹਾਂਜੀ, ਲਿਖ
ਇਹ- ਇਹ ਸੂਟਾਂ ਦੀ, ਤੇ ਇਹ ਬਹੁਤ ਪੁਰਾਣੀ ਦੁਕਾਨ ਆ ਇਹ। ਕੀਮਤੀ ਲਾਲ ਜੀ ਅੰਕਲ ਜੀ ਬੜੇ ਪੁਰਾਣੇ, ਅਸੀਂ ਉਦੋਂ ਮੇਰੇ ਖਿਆਲ ਦੇ ਵਿੱਚ ਛੋਟੇ ਹੁਣ ਜਦੋਂ ਇੱਥੇ ਆਉਂਦੇ ਆ ਤੇ ਕੱਪੜਾ ਵੀ ਚਲੋ ਵਧੀਆ ਹੁੰਦਾ ਆ, ਵੈਸੇ ਨੇਚਰ ਵਧੀਆ, ਗੱਲਬਾਤ ਜਿੱਦਾਂ ਮਰਜ਼ੀ ਕਰੋ, ਖੁੱਲੀ ਡੁੱਲੀ, ਕੋਈ ਇਹੋ ਜਿਹੀ ਗੱਲ ਨਹੀਂ ਗੀ।
ਆਉਂਦੇ ਹੁੰਦੇ ਸੀਗੇ। ਇਦਾਂ ਨਾ ਸਾਡਾ ਸੁਭਾਅ
ਤੇ ਬਾਕੀ ਇਹ ਆ ਕਿ ਰੇਟ ਵੀ ਸਹੀ ਹੁੰਦਾ ਇਹਨਾਂ ਦਾ।
ਸਹੀ, ਗੁੱਸਾ ਨਹੀਂ ਕਰਦੇ ਭਾਜੀ ਹੁਣੀ, ਬਹੁਤ ਸੁਭਾਅ ਵਧੀਆ। ਸਹੀ ਗੱਲ, ਕੱਪੜਾ ਇੱਕਦਮ ਵਧੀਆ ਹੁੰਦਾ।
ਤੇ ਆਓ ਸਾਰੇ ਮਿਲੋ ਇਹਨਾਂ ਨੂੰ ਆ ਕੇ, ਲਓ ਇਹਨਾਂ ਤੋਂ ਸੂਟ ਸਿਆਲ ਦੇ ਤੇ ਸਮੀਤ ਨੂੰ ਦੋ ਮੌਕਾ।
ਨਵਾਂ ਸਟਾਕ ਆਉਣਾ ਹੁਣ।
ਬਿਲਕੁਲ। ਤੇ ਨਵਾਂ ਚਲੋ ਨਵਾਂ ਯੂਥ ਆ ਮੁੰਡਾ।
ਨਹੀਂ, ਸਹੀ ਗੱਲ ਹੈ, ਅੰਕਲ ਜੀ ਦਾ ਸੁਭਾਅ ਬਹੁਤ ਵਧੀਆ, ਹੋਰ ਭਾਜੀ ਹੁਣਾਂ ਦਾ, ਹੋਰ ਮੁੰਡਾ ਵੀ ਬਹੁਤ ਵਧੀਆ ਆ।
ਰਾਜੀ ਨੂੰ ਬਲੋ ਤੁਹਾਡੇ ਕੋਲ ਲੈ ਕੇ ਆਇਆ ਰਾਜ ਕਿੱਥੇ ਖੜੇ ਹੋਣਾ ਹੈ।
ਤੇ ਸਾਡੀ ਆਪਣੀ ਦੁਕਾਨ ਹੀ ਆ ਇਹ। ਜਦੋਂ ਅਸੀਂ ਆਏ ਸੀ ਇੱਥੇ ਆਏ ਦੇ ਕੱਪੜੇ ਥੋੜੇ ਹੀ ਲੈਣ ਚਾਹੇ ਜ਼ਿਆਦੇ।
ਬਹੁਤ ਕੱਪੜਾ ਵਧੀਆ ਹੁੰਦਾ ਜੀ ਸਾਰਿਆਂ ਨਾਲੋਂ, ਇਹ ਨਹੀਂ ਗੱਲ ਕੋਈ ਪਲੱਸ ਸਾਰਿਆਂ ਨਾਲੋਂ, ਇਹ ਨਹੀਂ ਗੱਲ।
ਕੱਪੜੇ ਦੀ ਵੈਰਾਈਟੀ ਇੱਕਦਮ, ਕੋਈ ਧੋਖਾਧੜੀ ਕੁਛ ਨਹੀਂ ਹੈਗਾ, ਬਹੁਤ ਵਧੀਆ ਆ।
ਤੇ ਐਵੇਂ ਵੱਡੇ ਵੱਡੇ ਦੁਕਾਨਾਂ ਵਿੱਚ ਸਿਰਫ ਸਾਲੀਏ ਮੁੜ ਕੇ ਸਿਰ ਨਿਕਲਦੇ ਔਖੇ ਹੋ ਜਾਂਦੇ ਆ।
ਬਾਹਰ ਸ਼ੋਅ ਹੀ ਹੁੰਦੀ ਆ ਕਈਆਂ ਦੁਕਾਨਾਂ ਦੀ, ਅੰਦਰ ਕੁਛ ਨਹੀਂ ਹੁੰਦਾ ਹੈਗਾ।
ਤੇ ਸੂਟ ਵੀ ਬਹੁਤ ਵਧੀਆ, ਹੁਣ ਨਵੇਂ ਨਵੇਂ ਸੂਟ ਆਏ, ਬਹੁਤ ਸੋਹਣੇ ਡਿਜ਼ਾਈਨ, ਬਹੁਤ ਸੋਹਣੇ ਕਲਰ ਆ।
ਸਾਰੇ ਮੌਕਾ ਦਿਓ ਇਹਨਾਂ ਨੂੰ, ਪਹੁੰਚੋ ਸਾਰੇ ਦੀਵਾਲੀ ਤੇ ਪਹੁੰਚੋ, ਦੀਵਾਲੀ ਤੋਂ ਬਾਅਦ ਪਹੁੰਚੋ, ਜਦੋਂ ਮਰਜ਼ੀ ਪਹੁੰਚੋ।
ਤੇ ਆਇਆ ਕਰੋ, ਖੁੱਲਾ ਸੱਦਾ ਸਾਰਿਆਂ ਨੂੰ।
ਤੇ ਲਾਈਨਿੰਗ ਦੀ ਪਾਈ ਨਾ।
ਇਹ ਲੈ ਲਈ
ਕਰ ਦੋ ਬਾਈ ਲਾਈਨਿੰਗ ਵੀ ਨਾਲ ਫਿਰ,
ਫੁੱਲ ਵਾਲੀ
ਇਹਦੇ ਨਾਲ ਦੀ ਕਰ ਦੋ।
ਨਹੀਂ, ਤੁਸੀਂ ਦੱਸੋ ਜਿਹੜੀ ਤੁਹਾਡਾ ਦਿਲ ਕਰਦਾ।
ਨਹੀਂ ਤੇ ਕਿਹੜੇ ਕੋਟਨ ਲੱਗਣੀ, ਫੁੱਲ ਲੱਗਣੀ ਆ?
ਕਾਟਨ ਦੀ ਆਪਾਂ ਜਿੱਦਾਂ।
ਯਾਰ ਉਹੀ ਫੁੱਲ ਵਾਲੀ ਹੁੰਦੀ ਜਾਂ ਡਿਜ਼ਾਈਨ ਦੀ ਲਾਉਣੀ,
ਹਾਂਜੀ,
ਇਹਨੂੰ ਕਾਟਨ ਦੀ ਨਹੀਂ ਸਹੀ ਰਹਿਣੀ, ਮਸ਼ੀਨ ਲਵਾ ਲਓ।
ਫਿਰ ਡਾਈ ਕਰਾਉਣੀ ਪਊ। ਤੁਸੀਂ ਇਹ ਤੁਸੀਂ ਦੱਸੋ, ਤੁਸੀਂ ਸੀਨਾ ਆਪ ਹੀ ਆ
ਨਹੀਂ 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 ਸਮਾਉਣਾ ਇਹ
ਨਹੀਂ ਨਹੀਂ, ਮੈਂ ਸਵਾਉਣਾ।
ਤੇ ਤੁਸੀਂ ਇਹ ਦੱਸੋ ਕਿ ਡਿਜ਼ਾਈਨ ਦੀ ਜਾਂ ਫੁੱਲ ਵਾਲੀ?
ਇਹ ਤਾਂ ਬਸ ਪਤਾ ਨਹੀਂਗਾ।
ਇਹ ਕੱਪੜਾ ਹੀ ਲਾਉਣਾ ਪੈਣਾ ਜਿਹੜਾ ਮਰਜ਼ੀ ਲੱਗ ਗਿਆ ਤੇ
ਇਹ ਤਾਂ ਹੁਣ ਉਹੀ ਕਹਿੰਦੇ ਆ,
ਯਾਰ ਨਹੀਂ, ਮੇਰੀ ਗੱਲ ਨਹੀਂ ਤੁਸੀਂ ਸਮਝੇ।
ਰੰਗ ਨਹੀਂ ਮਿਲਣਾ।
ਨਹੀਂ, ਰੰਗ ਤਾਂ ਮਿਲ ਜੂ
ਰੰਗ ਤਾਂ ਮਿਲ ਜਾਣਾ, ਕੱਪੜੇ ਦੀ ਗੱਲ ਕਰਦੇ ਆ।
ਫਿਰ ਆਪਾਂ ਉਹਨੂੰ ਕਾਹਤੋਂ ਕਰਾਉਣਾ ਡਾਈ?
ਭਾਜੀ, ਡਿਜ਼ਾਈਨ ਹੁੰਦਾ ਐਦਾਂ ਦਾ ਹੀ ਕੱਪੜਾ ਸਿਲਕ ਨਾਲ ਫੁੱਲ ਵੈਲ ਹੁੰਦੀ ਕਾਟਨ।
ਨਹੀਂ ਦੀ ਗੱਲ ਨਹੀਂ ਸਮਝੇ, ਕੱਪੜਾ ਭਾਰੇ ਵਾਲਾ।
ਆਹੋ।
ਹੁਣ ਕਿਹੜਾ ਲਾਉਣਾ?
ਤੇ ਕਾਟਨ ਵੀ ਨਾਲ ਸੈੱਟ ਰਹਿ ਜਾਣੀ ਭਾਜੀ, ਕੁਛ ਨਹੀਂ ਹੋਣਾ ਉਹਨੂੰ ਵੀ।
ਨਹੀਂ
ਕੋਈ ਕੋਈ ਫਰਕ ਪਊਗਾ ਇਸ ਕੱਪੜੇ ਤੇ?
ਹੋਣਾ ਤਾਂ ਕੁਛ ਨਹੀਂ ਹੈ।
ਨਹੀਂ ਤਾਂ
ਮੈਂ ਮੈਂ ਦੱਸਦਾ ਤੁਹਾਨੂੰ।
ਹਾਂ, ਸ਼ਹਿਰ ਦੇਖੋ ਜੀ। ਲਓ ਜੀ, ਬਰਗਰ ਦੀ ਰੇਹੜੀ ਤੇ ਆ ਗਏ ਹੁਣ ਬਰਗਰ ਲੈਣ, ਤੇ ਬਹੁਤ ਦਿਨਾਂ ਬਾਅਦ ਬਰਗਰ ਲਵਾਂਗੇ ਤਾਂ ਬੱਚਿਆਂ ਨੂੰ ਖਵਾਵਾਂਗੇ। ਬਹੁਤਾ ਨਹੀਂ ਅਸੀਂ ਫਾਸਟ ਫੂਡ ਖਾਂਦੇ ਹੈਗੇ, ਥੋੜਾ ਬਹੁਤਾ ਹੀ ਯਾਨੀ ਖਾ ਲੈਂਦੇ ਆ ਜਿੰਨੀ ਕੁ ਸਾਨੂੰ ਲੋੜ ਆ, ਤੇ ਡੇਲੀ ਨਹੀਂ ਖਾਂਦੇ। ਤੇ ਬਰਗਰ ਹੋ ਗਏ ਪੈਕਟ
ਚੱਲੀ ਹੁਣ ਉਹ ਰਾਤ ਬਲੌਗ ਬਣਾਈ ਜਾਣਾ ਬਾਰ ਬਾਰ।
ਆ ਲੈ।
ਇੰਨਾ ਟਾਈਮ ਦੀ ਲੋੜ ਆ ਗਈ ਸਾਨੂੰ।
ਇਹਦੇ ਟੁਕੜਾ ਟੁਕੜਾ ਪੂਰਾ ਕਰਕੇ ਫੇਰ ਤਿੰਨ ਸੌ ਅੱਸੀ।
ਹੋ ਗਿਆ ਸਾਰੇ।
ਪੈਸੇ ਲੈਣੇ ਤਾਂ ਹੁਣ ਕਿੰਨੇ?
ਜਿਹੜਾ ਫਿੱਕਾ ਹੈ ਨਾ, ਉਹ ਚ ਰਬੜ ਜ਼ਿਆਦਾ।
ਹਾਂ,
ਹਾਂਜੀ,
ਨਹੀਂ ਆ ਵੀਹ ਸੈਕਿੰਡ।
ਚਲੋ ਚਲੋ
ਨਿਸ਼ਾਨੀ ਲੱਗ ਰਹੀ। ਹਾਂ ਲਓ ਜੀ।
ਚਲੋ ਚਲੀਏ। ਲਓ ਜੀ, ਬਰਗਰ ਲੈ ਲਿਆ ਆਪਾਂ ਹੁਣ,
ਕਿੰਨੇ ਪੈਸੇ?
ਤੇ ਹੁਣ ਚੱਲੀਏ ਘਰ। ਏਦਾਂ ਹੀ ਬਣਦੇ ਮਹਾਰਾਜ, ਏਦਾਂ ਕੋਈ ਸੌਖਾ ਤਾਂ ਨਹੀਂ ਕੰਮ ਇਹ ਹੈਗਾ, ਇੱਦਾਂ ਹੀ ਬਣਦੇ ਆ। ਪਲੱਤ ਦਾਣੇ ਖਰੇ ਹੈਗੇ ਆ ਨਾ ਘਰ ਆਪਣੇ। ਕਲਿੱਪ ਉੱਥੋਂ ਲੈ ਲਈ, ਕਲਿੱਪ ਉੱਥੋਂ ਲੈ ਲਈ, ਕਲਿੱਪ ਇਕੱਠੀ ਹੋਈ ਹੈ। ਲਓ ਜੀ, ਹੁਣ ਆਪਾਂ ਪਹੁੰਚ ਗਏ ਘਰ ਤੇ ਸਾਰਾ ਦਿਨ ਇਦਾਂ ਹੀ ਸ਼ਹਿਰ ਲੰਘ ਗਿਆ। ਭੁਲੱਥ ਤੋਂ ਹੁੰਦੇ ਹੋਏ ਭੋਗਪੁਰ, ਭੋਗਪੁਰ ਹੁੰਦੇ ਹੋਏ ਹੁਣ ਘਰ ਆਏ ਆ। ਤਾਂ ਅੱਜ ਖਰੀਦ ਫਰੋਖਤ ਕੀਤੀ ਆ, ਤਾਂ ਹੁਣ ਕੱਲ੍ਹ ਦਿਖਾਵਾਂਗੇ ਤੁਹਾਨੂੰ ਵੀ ਕੀ ਖਰੀਦ ਫਰੋਖਤ ਕੀਤੀ ਅਸੀਂ। ਤੇ ਸਾਰਾ ਦਿਨ ਇੱਦਾਂ ਹੀ ਘੁੰਮ ਫਿਰ ਕੇ ਮੇਰਾ ਸਿਰ ਦੁਖਣ ਲੱਗ ਪਿਆ, ਮੈਂ ਘੜੀ ਸੁੱਤੀ ਵੀ ਨਹੀਂ ਅੱਜ। ਬਸ ਇੱਕ ਦਿਨ ਲੰਘ ਗਿਆ ਮੇਰਾ। ਤੇ ਅੱਜ ਵਿਆਹ ਲਈ shopping ਕੀਤੀ ਆ ਹਨਾ। ਚਲੋ ਮੈਂ ਕਰ ਲੈਣੇ ਹੌਲੀ ਹੌਲੀ ਹੁਣ ਸੂਟ ਸਿੱਤੇ ਦਿੱਤੇ ਹੋਣਗੇ ਸੀਨੇ ਦਾ ਆਪੀ ਸਾਡੇ ਟੇਲਰ ਸਾਹਿਬ, ਮੇਰੀ ਮੈਡਮ ਹਨਾ, ਸੀਣਗੇ। ਦਸ ਸਾਲ ਪੁਰਾਣੇ ਟੇਲਰ, ਤੇ ਮੈਂ ਨਹੀਂ ਬਹੁਤਾ ਚੇਂਜ ਕਰਦੀ ਹੁਣ ਟੇਲਰ ਨੂੰ ਵੀ ਇਹ ਤੋਂ ਸਮਾ ਲਿਓ ਤੋਂ ਜਾਂ ਕਿੱਦਾਂ ਵੀ। ਇੱਕ ਟੇਲਰ ਰੱਖੀ ਆ ਵਧੀਆ ਵੀ ਤੇ ਘਰ ਦੇ ਵੀ ਤੇ ਆਉਣ ਜਾਣ ਵਾਲੇ ਸੂਟ ਭੈਣ ਜੀ ਮੇਰੇ ਸੀਂਦੇ ਆ, ਉਹਨਾਂ ਕੋਲ ਸਮਾਈਦੇ ਆ। ਓਹੋ, ਕੀ ਲੈਣਾ ਹੁਣ?
ਤੀਹ ਰੁਪਏ ਲਏ ਮੈਂ।
ਕੁਛ ਖਾਣ ਨੂੰ ਲੈਣਾ ਕੁਛ?
ਨਹੀਂ ਚਾਹੀਦਾ।
ਤੇ ਉਹ ਵੀ ਭੈਣ ਜੀ ਹੁਣੀ ਸੂਟ ਸੀਨੇ ਹੁੰਦੇ ਆ। ਚਲੋ ਮੈਂ ਕਿਹਾ ਲਿਆਈਏ ਤਾਂ ਰਸ਼ ਹੋ ਜਾਣਾ। ਤਾਂ ਅੱਜ ਹੋ ਗਈ ਸੋਲਾਂ ਤਰੀਕ ਤੇ ਪਹਿਲਾਂ ਸਾਨੂੰ ਇੱਕ ਐਡਵਾਂਸ ਵਿਆਹ ਹੋਰ ਆ ਗਿਆ, ਤੇ ਉਹ ਵੀ ਨਵੰਬਰ ਮਹੀਨੇ ਦਾ, ਨਵੰਬਰ ਦੇ ਮਤਲਬ ਪਹਿਲੇ ਹਫਤੇ ਸ਼ੁਰੂ ਹੋ ਜਾਣਾ ਵਿਆਹ। ਉਹ ਉਹ ਵੀ ਸਾਡੇ ਘਰ ਦਾ ਵਿਆਹ ਆ, ਤੇ ਫਿਰ ਨਵੰਬਰ ਦੇ ਐਂਡ, ਬਸ ਇਹ ਨਵੰਬਰ ਨਾ ਵਿਆਹਾਂ ਦਾ ਹੀ ਆ।
ਨੰਬਰ ਨਵੰਬਰ ਮਹੀਨਾ ਵਿਆਹਾਂ ਦਾ। ਉਹਦਾ ਵੈਸੇ ਆ ਕੇ ਵੀ ਪਾਣੀ ਪੀ ਲਿਆ ਸੀਗਾ, ਹੁਣ ਮੈਂ ਫੇਰ ਇੱਕ ਵਾਰੀ ਪਾਣੀ ਪੀ ਲਿਆ, ਪਿਆਸ ਬਹੁਤ ਲੱਗਦੀ ਆ। ਉੱਥੇ ਖਾ ਲਏ ਮੈਂ ਗੋਲ ਗੱਪੇ ਤੇ ਚਲੋ ਮੈਂ ਕਿਹਾ ਖਾ ਲੈਣੇ, ਬਹੁਤ ਦਿਨਾਂ ਬਾਅਦ ਖਾਣ ਲੱਗੇ ਆ ਹਨਾ। ਤੇ ਆਪਾਂ ਬਹੁਤਾ ਫਾਸਟ ਫੂਡ ਨਹੀਂ ਖਾਈਦਾ ਹੈਗਾ, ਜਿੱਦਾਂ ਗਾਇਜ਼ ਵੀਰੇ ਵਾਲੀ ਭੈਣ ਨਹੀਂ ਹੈਗੀ ਮੀਨੂ, ਉਹ ਸਾਰਾ ਕੁਝ ਖਾ ਲੈਂਦੀ ਹੈ ਨਾ, ਤਾਂ ਆਪਾਂ ਖਾਈਦਾ ਹੈਗਾ ਪਰ ਇੰਨਾ ਨਹੀਂ ਖਾਈਦਾ ਹੈਗਾ, ਕਿਤੇ ਕਿਤੇ ਲੋੜ ਪੈਣ ਤੇ ਖਾਈਦਾ, ਬਟ ਨਹੀਂ ਖਾਈਦਾ ਬਹੁਤਾ। ਡਾਕਟਰ ਸਾਹਿਬ ਨੂੰ ਤਾਂ ਬਿਲਕੁਲ ਫਾਸਟ ਫਾਸਟ ਫੂਡ ਔਰ ਬਾਹਰਲਾ ਖਾਣਾ ਬਿਲਕੁਲ ਪਸੰਦ ਨਹੀਂ, ਉਹ ਤਾਂ ਖਾਂਦੇ ਨਹੀਂ ਹੈਗੇ ਆ। ਤੇ ਆਪਾਂ ਕਿਤੇ ਕਿਤੇ ਖਾ ਲਈਦਾ। ਅੱਜ ਬੱਚਿਆਂ ਨੂੰ ਬਰਗਰ ਵੀ ਲਿਆ ਕੇ ਦਿੱਤੇ ਮੈਂ, ਤੇ ਆਪਾਂ ਡੇਲੀ ਬਰਗਰ ਨਹੀਂ ਖਾਈਦੇ। ਚਲੋ ਵਧੀਆ ਗੱਲ, ਕਿਤੇ ਮਨ ਕਰੇ ਖਾ ਵੀ ਲੈਣੀ ਚਾਹੀਦੀ ਚੀਜ਼, ਮਨ ਤਰਸਾਉਣਾ ਵੀ ਨਹੀਂ ਚਾਹੀਦਾ। ਇਹ ਵੀ ਨਹੀਂ ਬਿਲਕੁਲ ਹੈਗਾ ਵੀ ਅਸੀਂ ਖਾਂਦੇ ਹੀ ਨਹੀਂ ਹੈਗੇ ਹੈ ਨਾ, ਖਾਂਦੇ ਜ਼ਰੂਰ ਹਾਂ ਅਸੀਂ, ਪਰ ਕਿਤੇ ਕਿਤੇ ਖਾਂਦੇ ਹਾਂ। ਦੇਖੋ ਜੀ, ਕੱਪੜਾ ਅੱਜ ਕੱਲ੍ਹ ਬਹੁਤ ਮਹਿੰਗਾ, ਜਾਓ ਸਹੀ ਬਾਜ਼ਾਰ, ਐਨ ਫਿਕਸ ਰੇਟ ਤੇ ਇੰਨਾ ਕੱਪੜਾ ਮਹਿੰਗਾ। ਔਰ ਚਲੋ ਖੈਰ ਅੱਜ ਕੱਲ੍ਹ ਕਹਿੰਦੇ ਹੁੰਦੇ ਆ ਖਾਧਾ ਨਹੀਂ ਕੋਈ ਦੇਖਦਾ ਹੁੰਦਾ, ਪਾਇਆ ਹਰ ਕੋਈ ਦੇਖਦਾ ਕੱਪੜਾ ਕਿੱਦਾਂ ਦਾ ਕਿਸੇ ਨੇ ਪਾਇਆ ਹੈ ਨਾ, ਵੀ ਕੱਪੜਾ ਪਾਇਆ ਦੇਖਦਾ ਆ, ਖਾਧਾ ਨਹੀਂ ਕੋਈ ਦੇਖਦਾ ਵੀ ਇਹਨੇ ਕਾਹਦੇ ਨਾਲ ਰੋਟੀ ਖਾਧੀ ਆ, ਜਿਹਨੇ ਅਚਾਰ ਨਾਲ ਖਾਧੀ ਜਾਂ ਇਹਨੇ ਦਾਲ ਨਾਲ ਖਾਧੀ ਜਾਂ ਇਹਨੇ ਮਟਰ ਪਨੀਰ ਨਾਲ ਰੋਟੀ ਖਾਧੀ ਹੈ ਨਾ, ਇਹ ਨਹੀਂ ਕੋਈ ਦੇਖਦਾ ਹੁੰਦਾ, ਸਿਰਫ ਅੱਜ ਕੱਲ੍ਹ ਕੱਪੜੇ ਦੇਖਦੇ ਆ ਨਾ। ਚਲੋ ਖੈਰ ਹਰੇਕ ਨੇ ਆਪਣੀ ਜੇਬ ਦੇ ਹਿਸਾਬ ਨਾਲ ਕੱਪੜਾ ਪਾਉਣਾ ਹੁੰਦਾ ਨਾ, ਕਿਸੇ ਕੋ ਕਿਸੇ ਦੀ ਜੇਬ ਭਾਰ ਝੱਲਦੀ ਜ਼ਿਆਦਾ, ਕਿਸੇ ਦੀ ਨਹੀਂ ਝੱਲਦੀ ਹੈ ਨਾ। ਸੋ ਇਹ ਗੱਲ ਆ। ਤੇ ਆਪਾਂ ਨੇ ਚਲੋ ਨੋਰਮਲ ਰੇਂਜ ਦੇ ਪਾਵਾਂਗੇ ਜਿੱਦਾਂ ਅਸੀਂ ਪਾਉਂਦੇ ਆ, ਤੇ ਵਾਹਿਗੁਰੂ ਜ਼ਿਆਦਾ ਦੇਣਗੇ ਤਾਂ ਜ਼ਿਆਦਾ ਪਾਵਾਂਗੇ ਹੈ ਨਾ, ਕੱਪੜਾ ਮਹਿੰਗਾ। ਤੇ ਚਲੋ ਖੈਰ ਹੁਣ ਤੁਹਾਨੂੰ ਕੱਲ੍ਹ ਦੇ ਵਲੋਗ 'ਚ ਦਿਖਾਊਂਗੀ ਮੈਂ ਕੱਪ ਕੱਪੜੇ ਕੀ ਕੀ ਸੂਟ ਕਿਹੜੇ ਲੈ ਕੇ ਆਈ ਹਾਂ ਨਾ, ਕਿਹੜੇ ਨਹੀਂ ਲੈ ਕੇ। ਹਜੇ ਖਰੀਦ ਫਰੋਲ ਮੇਰੀ ਚੱਲਣੀ ਆ ਹਜੇ ਹੋਰ ਅੱਗੇ ਤੋਂ ਅੱਗੇ ਹੈ ਨਾ। ਹਜੇ ਤਾਂ ਕਹ ਲਓ ਸ਼ੁਰੂਆਤ ਹੀ ਕੀਤੀ ਆ, ਅੱਜ ਵੀਰਵਾਰ ਪੀਰਾਂ ਦੇ ਨੇ ਸ਼ੁਰੂਆਤ ਕਰ ਲਈ ਹੈ ਨਾ ਕੱਪੜੇ ਲਿਆਉਣ ਦੀ। ਤੇ ਮੇਰਾ ਸਮਾਂ ਕਿ ਸਿਰ ਦੁਖਣ ਡਿਆ ਆ। ਦਾਲ ਮੇਰੀ ਹੈਗੀ ਆ, ਤੜਕਾ ਉਹਨੂੰ ਇੱਕ ਵਾਰ ਫੇਰ ਦੁਬਾਰਾ ਲਾ ਲੈਣਾ, ਨਾਲ ਦਹੀਂ ਖੱਟਾ ਬਣਾ ਲੈਣਾ। ਚਲੋ ਜੀ ਮੇਰਾ ਸਰ ਜਾਣਾ ਅੱਜ ਤਾਂ, ਤੇ ਕੱਲ੍ਹ ਦੇਖਾਂਗੇ। ਦੇਖੋ ਸਬਜ਼ੀ ਖਾਣ ਨੂੰ ਬਿਲਕੁਲ ਨਹੀਂ ਮਨ ਕਰਦਾ ਹੈਗਾ, ਇੱਕ ਸਬਜ਼ੀਆਂ ਮਹਿੰਗੀਆਂ ਬੜੀਆਂ ਤੇ ਦੂਜਾ ਮਨ ਨਹੀਂ ਕਰਦਾ ਸਬਜ਼ੀਆਂ ਆਪਾਂ ਲਿਆ ਕੇ ਬਣਾ ਕੇ ਖਾਈਏ ਹੈ ਨਾ। ਦਾਲਾਂ ਚੰਗੀਆਂ ਲੱਗਦੀਆਂ ਅੱਜ ਕੱਲ੍ਹ, ਦਾਲਾਂ ਹੀ ਖਾਣੀਆਂ ਵਧੀਆ ਲੱਗਦੀਆਂ ਨਾ। ਵਾਹਿਗੁਰੂ। ਹੁਣ ਚਲੋ ਚਾਹ ਦਾ ਘੁੱਟ ਪੀਂਦੇ ਆ ਤੇ ਗਲਾ ਲਈ ਚਲੋ ਪੱਠੇ ਮਿਲਣਾ ਪਾਤੇ ਹੁਣ ਸਾਡੇ ਆਉਂਦਿਆਂ ਤੋਂ ਪਹਿਲਾਂ। ਚਲੋ ਇੰਨਾ ਆਸਰਾ ਹੋ ਗਿਆ ਵਿੱਚ ਚਲੋ ਪੱਠੇ ਪਾ ਲੈਂਦਾ ਮੁੰਡਾ ਹਨਾ ਮੇਰਾ, ਵੀ ਇਹ ਨਹੀਂ ਹੈਗਾ ਵੀ ਅਸੀਂ ਲੇਟ ਹੋ ਗਏ ਅਸੀਂ ਜਾ ਕੇ ਪੱਠੇ ਪਾਉਣੇ ਜਾਂ ਕਿੱਦਾਂ ਵੀ ਹੈਗਾ ਆ, ਤੇ ਉਹਨੂੰ ਟਾਈਮ ਦੇਖ ਕੇ ਨਾ ਆਪੇ ਪੱਠੇ ਪਾ ਦੇਣੇ ਆ। ਤੇ ਮੇਰੇ ਕੱਪੜੇ ਵੀ ਧੋਣ ਵਾਲੇ ਪਏ ਆ, ਮੈਂ ਕੱਪੜੇ ਵੀ ਨਹੀਂ ਧੋਤੇ ਹੈਗੇ, ਉੱਦਾਂ ਹੀ ਪਏ ਆ।
ਵਿਆਹ ਦੀ ਖਰੀਦ ਫਰੋਖਤ ਕਰੀ ਜਾਂਦੇ ਆ, ਵਿਆਹ ਦੀ ਤਿਆਰੀ ਕਰੀ ਜਾਂਦੇ ਆ ਜੀ ਅਸੀਂ। ਸੋ ਇਹ ਗੱਲ ਆ। ਦੇਖੋ ਜੀ, ਮੇਰੇ ਭੈਣਾਂ ਦੇ ਕੰਮ ਬਹੁਤ ਜ਼ਿਆਦਾ ਖਰਚਾ ਹੁੰਦਾ, ਯਾਨੀ ਹੈ ਨਾ, ਭੈਣਾਂ ਦਾ ਜ਼ਿਆਦਾ ਸ਼ੌਂਕ ਹੁੰਦੇ ਆ ਕੱਪੜਾ, ਜੁੱਤੀ, ਪਰਸ ਤੇ ਹੋਰ ਮੇਕਅਪ ਦਾ ਸਮਾਨ, ਹਨਾ। ਤੇ ਫਿਰ ਬੰਦੇ ਕਹਿੰਦੇ ਆ ਤਾਂ ਤੁਸੀਂ ਖਰਚਾ ਬਹੁਤ ਕਰਦੀ ਆ। ਦੇਖੋ ਜੀ, ਖਰਚੇ ਹੈ ਹੀ ਸਾਡੇ ਆ, ਹਨਾ। ਬੰਦਿਆਂ ਦੇ ਕਾਹਦੇ ਖਰਚੇ ਹੁੰਦੇ? ਖਰਚੇ ਹੈ ਬੁੜੀਆਂ ਦੇ ਜ਼ਿਆਦਾ ਖਰਚੇ ਹੁੰਦੇ ਆ। ਇਟਲੀ ਵਾਲੀ ਭੈਣ ਜੀ, ਤੁਹਾਡੇ ਅਸੀਂ ਤੁਹਾਡੇ ਸ਼ਹਿਰ ਭੋਗਪੁਰ ਅਸੀਂ ਹੋ ਕੇ ਆਏ ਹਾਂ ਅੱਜ। ਪਹਿਲਾਂ ਭੁਲੱਥ ਗਏ, ਫਿਰ ਭੋਗਪੁਰ ਗਏ, ਬਸ ਇਦਾਂ ਹੀ ਚੱਲਦੇ ਫਿਰਦੇ ਆ, ਸਾਡਾ ਦਿਨ ਲੰਘ ਗਈ ਸਾਡੀ। ਚਲੋ ਠੀਕ ਹੈ, ਫਿਰ ਅੱਜ ਦੇ ਕਰਦੇ ਆ ਬਲੌਗ ਆਪਾਂ ਇੱਥੇ ਐਂਡ ਕਰਦੇ ਆ ਅੱਜ, ਹਨਾ। ਤੇ ਫਿਰ ਮਿਲਦੇ ਆ ਨਵੇਂ ਬਲੌਗ ਦੇ ਨਾਲ। ਆਹ ਦੇਖੋ, ਦੁੱਧ ਵੀ ਸ਼ਦੈਣ ਨੇ ਸਵੇਰੇ ਗਰਮ ਕਰਕੇ ਬਾਹਰ ਹੀ ਰੱਖਤਾ, ਭਾਵੇਂ ਖਰਾਬ ਹੋ ਜਾਵੇ। ਤੇ ਰੱਬ ਰਾਖਾ ਦੁੱਧ ਦਾ, ਹਨਾ, ਕੀ ਕਰੀਏ ਹੁਣ। ਠੀਕ ਆ, ਜਾਓ ਭੈਣੋ, ਗਾਈਸ ਭੈਣੋ, ਚਾਹ ਪੀ ਲਓ, ਸੌਂਫ ਜਵੈਣ ਵਾਲੀ, ਵਧੀਆ ਜੀ ਸਮੈਲ ਵਾਲੀ, ਹੈ ਨਾ। ਤੇ ਅੱਜ ਦੇ ਵਲੌਗ ਦਾ ਕਰਦੇ ਇੱਥੇ and. Video like, share, comment ਜ਼ਰੂਰ ਕਰਿਆ ਕਰੋ, ਹਾਈਪ ਦਾ ਆਪਸ਼ਨ ਜ਼ਰੂਰ ਨੱਪਿਆ ਕਰੋ ਮੇਰੇ ਭੈਣ ਭਰਾ ਸਾਰੇ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਆਲ ਨੂੰ ਜ਼ਰੂਰ ਪ੍ਰੈਸ ਕਰ ਲਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਮੇਰੀਆਂ ਤੁਹਾਡੇ ਤੱਕ ਪਹੁੰਚ ਸਕਣ, ਉਹਨਾਂ ਨਾਲ ਨੋਟੀਫਿਕੇਸ਼ਨ ਆ ਸਕੇ। ਤੇ ਸਤਿ ਸ਼੍ਰੀ ਅਕਾਲ ਗਾਇਸ ਭੈਣੋ, ਓਕੇ ਬਾਏ।